ਹਾਂਜੀ ਬਿੱਟੂ ਜੀ, ਅੱਜ ਜਿਹੜਾ ਤੁਸੀਂ ਇਹ ਸਾਲਾਨਾ ਜੋੜ ਮੇਲਾ ਕਰਵਾ ਰਹੇ ਹੋ, ਕਿੰਨਾ ਕਰਾ ਰਹੇ ਹੋ, ਕੀ ਕਹਿਣਾ
ਭਲਵਾਨ ਜੀ
ਇਹ ਕਾਲਾ ਸਾਹਿਬ, ਇਹ ਮੈਂ ਆਪਣੇ ਪਟਕੇ ਦੀ ਕੁਸ਼ਤੀ ਆ, ਦੀਪੂ ਬਿਸ਼ਨਪੁਰ ਆ, ਉਹਨਾਂ ਦੇ ਖਿਲਾਫ ਸੋਨੂ ਕਾਂਜਲੀ ਆ, ਮੀਤੇ ਭਲਵਾਨ ਦਾ ਸ਼ਾਗਿਰਦ ਹੈਗਾ ਵਾ।
ਚਾਹੋਗੇ? ਅੱਜ ਕਿਹੜੀ ਕਿਹੜੀ ਪਸ਼ਟੀ? ਅੱਛਾ ਜੀ। ਅੱਛਾ ਜੀ। ਹੂੰ
ਪਟਕੇ ਦੀ ਕੁਸ਼ਤੀ ਬਹੁਤ ਸੋਹਣੀ ਆ, ਸਾਰੇ ਪਰਿਵਾਰ ਦਰਖਤ ਆਨੰਦ ਲੈਣ।
ਹੂੰ
ਪਟਕੇ ਦੀ ਕੁਸ਼ਤੀ ਬਹੁਤ ਵਧੀਆ ਹੋਣੀ ਆ।
ਹੂੰ
ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਕਿ ਐਂ ਤਸੱਲੀ ਨਾਲ ਬੈਠ ਕੇ ਕੁਸ਼ਤੀ ਦੇਖਣ।
ਮੈਂ ਅੱਜ ਕਿੱਥੋਂ ਕਿੱਥੋਂ ਜਿਹੜੇ ਭਲਵਾਨ ਜਿਹੜੇ ਆਪਣੀ ਖੇਡ ਦਾ ਪ੍ਰਦਰਸ਼ਨ ਕਰਨ ਲਈ ਆਏ?
ਭਲਵਾਨ ਜੀ ਅੱਜ ਪਤਾ ਹੀ ਕੋਈ ਨਹੀਂ ਕਿੱਧਰੋਂ ਕਿੱਧਰੋਂ ਆਏ ਭਲਵਾਨ।
ਕਿੰਨੇ ਕੁ ਭਲਵਾਨ ਜਿਹੜੇ ਇੱਥੇ ਗਰਾਊਂਡ ਦੇ ਵਿੱਚ ਆਏ ਅੱਜ?
ਘੱਟੋ ਘੱਟ ਪੰਜਾਹ ਭਲਵਾਨ ਹੋਣੇ ਭਲਵਾਨ ਜੀ।
ਠੀਕ ਠੀਕ
ਆਹ ਸਾਹਿਬ ਭਲਵਾਨ ਪੰਜਾਹ ਭਲਵਾਨ ਆ ਘੱਟੋ ਘੱਟ, ਜ਼ਿਆਦਾ ਹੋਣੇ ਪੰਜਾਹ ਤੋਂ।
ਠੀਕ ਹੈ।
ਜਿਹੜੇ ਕੁਛ ਘੁਲੇ, ਕੁਛ ਨਹੀਂ ਵੀ ਘੁਲੇ, ਉਹਨਾਂ ਨੂੰ ਵਿਚਾਰਿਆਂ ਦਾ ਕੋਈ ਮਾਨ ਸਨਮਾਨ ਕਰਨਾ ਹੈਗਾ।
ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹ ਮੇਲਾ ਕਰਾਉਂਦਿਆਂ ਨੂੰ?
ਇਹ ਤਾਂ ਮੁਲਤਾਨੀ ਸਾਹਿਬ ਬਹੁਤ ਆਪਣੇ ਕੁਦਰਤ ਦਾ ਟਾਈਮ ਹੋ ਗਿਆ ਆਪਣੇ ਨੂੰ।
ਅੱਛਾ ਜੀ, ਤੀਹ ਪੈਂਤੀ ਸਾਲ ਹੋ ਗਏ।
ਹਾਂਜੀ ਕਾਲਾ ਸਾਹਿਬ, ਜ਼ਿਆਦਾ ਜ਼ਿਆਦਾ ਚਾਲੀ ਸਾਲ ਦੇ ਕਰੀਬ, ਪੈਂਤੀ ਚਾਲੀ ਸਾਲ ਹੋ ਗਏ।
ਤੇ ਕਿਹੜੇ ਕਿਹੜੇ ਵੀਰਾਂ ਦੇ ਸਹਿਯੋਗ ਨਾਲ ਤੁਸੀਂ ਮੇਲਾ ਕਰਵਾਉਂਦੇ ਹੋ?
ਸਾਰੇ ਐਨ ਆਰ ਵੀਰ ਆਪਣੇ ਜਿਹੜੇ ਸਾਡੇ ਕਮੇਟੀ ਮੈਂਬਰ ਆ, ਸੋਨੂ ਆ, ਬਲਵੀਰ ਲਾਲੀ ਆ, ਆਪਣੇ ਸੋ ਦੂਜੇ ਕੁਲਦੀਪ ਭਾਜੀ ਆ, ਤਰਸੇਮ ਆ, ਕਸ਼ਮੀਰ ਭਾਜੀ ਆ, ਰੋਸ਼ਨ ਭਾਜੀ ਆ, ਮੰਗਲ ਸਿੰਘ ਭਾਜੀ ਆ, ਕੁਲਦੀਪ ਸਿੰਘ ਆ, ਬੱਗਾ ਸਿੰਘ, ਲਖਵਿੰਦਰ ਸਿੰਘ,
ਹੂੰ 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 ਜੇ ਇੱਧਰ ਉਦਘਾਟਨ ਰਸਮ ਦੀ ਜੇ ਆਪਾਂ ਗੱਲ ਕਰੀਏ, ਕੌਣ?
ਪਾਲਾ ਸਿੰਘ।
ਅੱਛਾ,
ਉਦਘਾਟਨ ਅੱਜ
ਜਸਪ੍ਰੀਤ ਸਿੰਘ ਜੀ ਗਰਾ ਪਾਵਰ ਲਿਫਟਰ ਡਿਸਟ੍ਰਿਕਟ।
ਜਸਪ੍ਰੀਤ ਸਿੰਘ ਗੁਰਾਇਆ, ਉਹਨਾਂ ਨੇ ਆਪਣੇ ਕਰ ਕਮਲਾਂ ਨਾਲ ਕੁਸ਼ਤੀ ਦਾ ਉਦਘਾਟਨ ਕੀਤਾ ਸੀਗਾ। ਅਸੀਂ ਧੰਨਵਾਦੀ ਹਾਂ ਸਾਰਿਆਂ ਦੇ।
ਠੀਕ ਹੈ ਜੀ।
ਅੱਜ ਰਾਤ ਨੂੰ ਸ਼ਾਮ ਨੂੰ ਸੋਨੀਆ ਦੀ ਕਵਾਲੀ ਦਾ ਉਦਘਾਟਨ ਸ਼੍ਰੀਮਤੀ ਸੋਨੀਆ ਸੋਤਾ ਯੂਕੇ।
ਹੂੰ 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 ਇਹ ਕਿੰਨੇ ਦਿਨ ਮੇਲਾ ਚੱਲਦਾ ਬਾਬਾ ਜੀ ਦੇ ਦਰਬਾਰ ਤੇ?
ਬਾ ਇੱਕੋ ਦਿਨ ਭਲਵਾਨ ਚੱਲਦਾ ਜੀ, ਇੱਕੋ ਚੱਲਦਾ ਜੀ।
ਇੱਕੋ ਦਿਨ ਹੀ ਚੱਲਦਾ? ਠੀਕ ਹੈ ਜੀ, ਚਲੋ।